ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਅੱਜ ਆਪਣੀ ਨਵੀਂ ਵੀਡੀਓ ਦੇ ਨਾਲ। ਤੇ ਇਹ ਵੀਡੀਓ ਜਿਹੜੀ ਬਹੁਤ ਜ਼ਿਆਦਾ ਅੱਜ ਭੈਣਾਂ ਦੇ, ਭਰਾਵਾਂ ਦੇ, ਬੱਚਿਆਂ ਦੇ, ਸਾਰਿਆਂ ਦੇ ਕੰਮ ਦੀ ਆ, ਠੀਕ ਆ। ਤੇ ਅੱਜ ਤੁਹਾਨੂੰ ਆਪਾਂ ਜਿਹੜੀ ਇੱਕ ਚੀਜ਼ ਦੱਸਣ ਜਾ ਰਹੇ ਹਾਂ, ਤੇ ਉਹ ਮੈਨੂੰ ਲੱਗਦਾ ਤਕਰੀਬਨ ਬਹੁਤ ਜਣਿਆਂ ਨੂੰ ਇਹਦੀ ਲੋੜ ਆ, ਠੀਕ ਆ। ਤੇ ਆਪਾਂ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਾਂਗੇ ਜੋ ਚੀਜ਼ ਤੁਹਾਨੂੰ ਪਤਾ ਵੀ ਆਪਾਂ ਐਕਸਪੀਰੀਅੰਸ ਕੀਤੀ ਹੋਈ ਹੁੰਦੀ ਆ, ਠੀਕ ਆ। ਤੇ ਜਿਹੜੀ ਚੀਜ਼ ਆਪਾਂ ਅੱਜ ਤੁਹਾਨੂੰ ਦੱਸਣੀ ਆ, ਉਹ ਹੈਗੀ ਆ ਆਪਣੀ ਅੱਜ ਹੇਅਰ ਨਾਲ ਰਿਲੇਟਡ, ਠੀਕ ਆ, ਆਪਣੇ ਵਾਲਾਂ ਨਾਲ ਰਿਲੇਟਡ ਆ। ਵਾਲਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੀਆਂ, ਕਿਉਂਕਿ ਇਹ ਬੱਚਿਆਂ ਦੀਆਂ ਵੀ ਆ, ਜੈਂਟਸ ਨੂੰ ਵੀ ਆ ਤੇ ਲੇਡੀਜ਼ ਨੂੰ ਵੀ ਆ, ਠੀਕ ਆ। ਹਰ ਇੱਕ ਘਰ ਦੇ ਵਿੱਚ ਜਿੰਨੇ ਵੀ ਜੀਅ ਆ, ਵਾਲਾਂ ਮਤਲਬ ਵਾਲ ਉਹਨਾਂ ਦੇ ਹਰ ਇੱਕ ਦੇ ਝੜਦੇ ਆ। ਤੇ ਕਈ ਤਾਂ ਇੰਨਾ ਕੁਛ ਅਲੱਗ-ਅਲੱਗ ਆਪਾਂ ਸ਼ੈਂਪੂ ਯੂਜ਼ ਕਰ ਚੁੱਕੇ ਆ, ਅਲੱਗ-ਅਲੱਗ ਤੇਲ ਲਾ ਕੇ ਅੱਕ ਚੁੱਕੇ ਆ ਜਿਹੜੇ, ਉਹ ਇਹ ਰੈਮਡੀ ਨੂੰ ਜੇ ਅਪਣਾਉਣਗੇ, ਮੈਨੂੰ ਲੱਗਦਾ ਵੀ ਉਹਨਾਂ ਨੂੰ 100% ਤੁਸੀਂ ਆਪਣੇ ਆਪ ਹੀ ਕਮੈਂਟ ਕਰਕੇ ਦੱਸੋਗੇ ਵੀ ਰਿਜ਼ਲਟ ਆ ਜਿਹੜਾ ਇੱਕ ਮਹੀਨੇ ਦੇ ਵਿੱਚ ਤੁਹਾਨੂੰ ਮਿਲੂਗਾ, ਠੀਕ ਆ। ਜਿਨ੍ਹਾਂ ਦੀਆਂ ਬੇਟੀਆਂ, ਜਿਨ੍ਹਾਂ ਦੇ ਵਾਲ ਝੜਦੇ ਬਹੁਤ ਜ਼ਿਆਦਾ, ਉਹਨਾਂ ਦੀਆਂ ਬੇਟੀਆਂ ਦੇ ਉਹਨਾਂ ਨੂੰ ਲੰਬੇ ਕਰਨਾ ਚਾਹੁੰਦੀਆਂ, ਤਾਂ ਉਹ ਇਹ ਰੈਮਡੀ ਉਹਨਾਂ ਵਾਸਤੇ ਵੀ ਬਾ ਕਮਾਲ ਦਾ ਕੰਮ ਕਰੂਗੀ, ਠੀਕ ਆ। ਤੇ ਆਪਾਂ ਜਿਹੜੀ ਚੀਜ਼ ਦੱਸਣ ਜਾ ਰਹੇ ਹਾਂ, ਇਹ ਸਿਰਫ ਇੱਕ ਨੁਸਖਾ ਹੀ ਆ। ਆਪਾਂ ਮੈਨੂੰ ਲੱਗਦਾ ਸਾਨੂੰ ਯੂਜ਼ ਕਰਦੇ ਨੂੰ ਹੋ ਗਿਆ 3 ਤੋਂ 4 ਮਹੀਨੇ। ਮੈਂ ਆਪਣੀ ਬੇਟੀ 'ਤੇ ਯੂਜ਼ ਕਰ ਰਹੀ ਸੀ ਪਹਿਲਾਂ, ਮੈਂ ਮਤਲਬ ਉਹਦੇ 'ਤੇ ਯੂਜ਼ ਕਰਨਾ, ਕਿਉਂਕਿ ਨਾ ਉਹਦੇ ਵਾਲ ਪਹਿਲਾਂ ਬਹੁਤ ਜ਼ਿਆਦਾ ਲੰਬੇ ਸੀਗੇ ਤੇ ਫਿਰ ਥੋੜ੍ਹੇ ਥੋੜ੍ਹੇ ਨਾ ਪਿਛਲੇ ਇੱਕ ਸਾਲ ਦੇ ਝੜਨੇ ਜਿਹੇ ਸ਼ੁਰੂ ਹੋ ਗਏ। ਜਦੋਂ ਮੈਂ ਸਿਰ ਧੋਇਆ ਕਰਾਂ, ਉਹਦੇ ਵਾਲ ਬਾਥਰੂਮ 'ਚ ਬਾਥਰੂਮ ਭਰ ਜਿਆ ਕਰੇ, ਵੀ ਵਾਲ ਹੀ ਵਾਲ ਜੇ ਉਹਦੇ ਐਂ ਬਾਹਾਂ 'ਤੇ ਸਾਰੇ ਲੱਗ ਜਿਆ ਕਰਨ। ਜਦੋਂ ਵੀ ਪੂੰਝਿਆ ਕਰੀਏ, ਜਦੋਂ ਨਹਾ ਕੇ ਆਇਆ ਕਰੇ, ਤਾਂ ਵੀ ਉਹਦੇ ਐਂ ਮਤਲਬ ਐਂ ਲਾਈ ਜਾਇਆ ਕਰੇ, ਕਦੇ ਇੱਥੋਂ ਕਦੇ ਇੱਥੋਂ, ਵੀ ਐਵੇਂ ਵਾਲ ਝੜੀ ਜਾਇਆ ਕਰਨ ਉਹਦੇ। ਤਾਂ ਫਿਰ ਮੈਨੂੰ ਇਹ ਕਿਸੇ ਨੇ ਦੱਸਿਆ ਸੀਗਾ ਵੀ ਜਿਹੜਾ ਇਹ ਵਾਲਾ ਨੁਸਖਾ ਅਪਣਾ ਕੇ ਦੇਖੋ ਤੁਸੀਂ। ਮੈਂ ਸ਼ੈਂਪੂ ਵੀ ਬਹੁਤ ਤਰ੍ਹਾਂ ਦੇ ਯੂਜ਼ ਕੀਤੇ ਉਹਦੇ ਵਾਸਤੇ, ਤੇ ਬਾਕੀ ਅਸੀਂ ਤਾਂ ਹੋਮ ਰੈਮਡੀ ਜ਼ਿਆਦਾ ਕਰਦੇ ਹਾਂ। ਸ਼ੈਂਪੂ ਤਾਂ ਮੈਂ ਇੱਕ ਦੋ ਹੀ ਚੇਂਜ ਕਰਕੇ ਦੇਖੇ ਸੀ। ਅਸੀਂ ਇੰਦੂ ਲੇਖਾ ਸ਼ੈਂਪੂ ਯੂਜ਼ ਕਰਦੇ ਹਾਂ ਉਹਦੇ 'ਤੇ, ਮੈਂ ਕਾਫੀ ਟਾਈਮ ਤੋਂ ਕਰ ਰਹੀ ਹਾਂ, 2-3 ਸਾਲ ਤੋਂ ਉਹੀ ਯੂਜ਼ ਕਰ ਰਹੀ। ਪਹਿਲਾਂ ਮੈਂ ਡਵ ਕਰਦੀ ਸੀ, ਤਾਂ ਹੁਣ ਇੰਦੂ ਲੇਖਾ ਕਰ ਰਹੀ ਹਾਂ। ਤੇ ਉਹਦੇ ਵਾਲਾਂ ਨੂੰ ਫਰਕ ਜਿਹੜੀ ਚੀਜ਼ ਨਾਲ ਪਿਆ, ਆਪਾਂ ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਕਰਨ ਲੱਗੇ ਆ, ਠੀਕ ਆ। ਪਹਿਲਾਂ ਤਾਂ ਤੁਸੀਂ ਜਿਹੜੇ ਕੀ ਹੈ ਇਸ ਚੀਜ਼ ਨੂੰ ਨੋਟ ਕਰ ਲਓ, ਭੁੱਲ ਨਾ ਜਾਇਓ, ਫਿਰ ਨਾ ਆਖਿਓ ਵੀ ਦੱਸਿਆ ਨਹੀਂ, ਠੀਕ ਆ। ਤੇ ਵੀਡੀਓ ਨੂੰ ਨਾ ਸਾਰੀ ਨੂੰ ਐਂਡ ਤੱਕ ਦੇਖਿਆ ਕਰੋ, ਕਿਉਂਕਿ ਜਦੋਂ ਆਪਾਂ ਵੀਡੀਓ ਸਕਿੱਪ ਕਰਕੇ ਦੇਖਦੇ ਆ ਤਾਂ ਫਿਰ ਉਹ ਮਤਲਬ ਬਾਅਦ 'ਚੋਂ ਅੱਧੀ ਵੀਡੀਓ ਤੁਹਾਨੂੰ ਪਤਾ ਲੱਗਦੀ ਹੈ, ਅੱਧੀ ਪਤਾ ਨਹੀਂ ਲੱਗਦੀ। ਫਿਰ ਤੁਸੀਂ ਕਮੈਂਟਾਂ 'ਚ ਇਹ ਚੀਜ਼ ਪੁੱਛਣੀ ਸ਼ੁਰੂ ਕਰ ਦਿੰਦੇ ਹੋ ਵੀ ਇਹਦੇ 'ਚ ਕੀ ਸੀਗਾ। ਤੇ ਇੱਕ ਤਾਂ ਮੈਂ ਜਿਹੜੀ ਆਪਦੀ ਬੇਟੀ ਲਈ ਸਿਰ ਧੋਣੀ ਆ, ਉਹਦਾ ਇੱਕ ਵਾਰੀ ਜਿਵੇਂ ਇੱਕ ਵਾਰੀ ਸ਼ੈਂਪੂ ਨਾਲ ਧੋਣੀ, ਇੱਕ ਵਾਰੀ ਲੱਸੀ ਨਾਲ ਧੋਣੀ ਆ, ਦੋਨੇ ਵਾਰੀ ਦੋ ਐਵੇਂ ਕਰਦੀ ਵੀ ਇੱਕ ਵਾਰੀ ਲੱਸੀ ਨਾਲ ਧੋ ਦਿੰਦੀ ਉਹਦੇ ਵਾਲ, ਇੱਕ ਵਾਰੀ ਸ਼ੈਂਪੂ ਨਾਲ ਧੋ ਦੇਣੀ, ਕਿਉਂਕਿ ਜੇ ਜ਼ਿਆਦਾ ਲੱਸੀ ਇਕੱਲੀ ਯੂਜ਼ ਕਰੂੰਗੀ ਤਾਂ ਲੱਸੀ ਨਾਲ ਨਾ ਥੋੜ੍ਹੀ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ ਗਰਮੀਆਂ, ਸਰਦੀ 'ਚ ਤਾਂ ਚੱਲ ਜਾਂਦਾ।
ਅਤੇ ਗਰਮੀਆਂ 'ਚ ਥੋੜ੍ਹੀ ਸਮੈਲ ਜਿਹੀ ਆਉਣ ਲੱਗ ਜਾਂਦੀ, ਇਸ ਕਰਕੇ ਮੈਂ ਇੱਕ ਵਾਰੀ ਸ਼ੈਂਪੂ ਕਰ ਦਿੰਦੀ ਉਹਦੇ, ਇੱਕ ਵਾਰੀ ਲੱਸੀ ਨਾਲ ਧੋ ਦਿੰਦੀ ਉਹਦੇ ਵਾਲ। ਕਿਉਂਕਿ ਪਹਿਲਾਂ ਜਦੋਂ ਤੁਹਾਨੂੰ ਪਤਾ ਹੀ ਆ, ਆਪਾਂ ਛੋਟੇ ਹੁੰਦੇ ਸੀ, ਮੇਰੇ ਵਾਲ ਆ, ਮੈਨੂੰ ਹੁਣ ਵੀ ਯਾਦ ਆ ਵੀ ਮੇਰੀ ਮੰਮਾ ਮੇਰੇ ਵਾਲ ਆ ਜਿਹੜੇ ਲੱਸੀ ਨਾਲ ਹੀ ਧੋਂਦੇ ਹੁੰਦੇ ਸੀਗੇ ਅਤੇ ਮੇਰੇ ਵਾਲ ਲੰਬੇ ਪੂਰੇ ਵਧੀਆ ਸੀ ਲੰਬੇ, ਅਤੇ ਹੁਣ ਵੀ ਵਧੀਆ ਹੈਗੇ ਆ। ਚਲੋ ਹੁਣ ਉਮਰ ਦੇ ਹਿਸਾਬ ਨਾਲ ਆਪਣੇ ਥੋੜ੍ਹੇ ਥੋੜ੍ਹੇ, ਸੌਰੀ, ਵੀ ਬੱਚਿਆਂ ਤੋਂ ਬਾਅਦ ਥੋੜ੍ਹੇ ਜਿਹੇ ਘਣੇ ਤਾਂ ਵਾਲ ਆਪਣੇ ਝੜਨੇ ਹੁੰਦੇ, ਐਂ ਤਾਂ ਹੈ ਨਹੀਂ ਵੀ ਆਪਣੇ ਵਾਲ ਸਦਾ ਉਵੇਂ ਰਹਿਣਗੇ, ਪਰ ਫਿਰ ਵੀ ਮੇਰੇ ਵਾਲ ਬਹੁਤ, ਜਿਵੇਂ ਇੱਕ ਛੋਟੇ ਬੱਚਿਆਂ ਦੀ ਆਹ ਪ੍ਰੋਬਲਮ ਦੇਖੀ ਨਾ, ਜਿਵੇਂ ਆਪਣੇ ਕਈਆਂ ਦੇ ਵਾਲ ਆ ਜਿਹੜੇ ਇੱਥੋਂ ਟੁੱਟਣੇ ਸ਼ੁਰੂ ਹੋ ਗਏ, ਉੱਡਦੇ ਹੀ ਰਹਿੰਦੇ ਆ ਅਤੇ ਛੋਟੇ ਛੋਟੇ ਮਤਲਬ ਆਹ ਵਾਲ ਝੜੀ ਜਾਂਦੇ ਆ, ਮੂਹਰੇ ਖਿੱਲਰੀ ਜਾਂਦੇ ਆ। ਸਾਡੇ ਇਹ ਪ੍ਰੋਬਲਮ ਦੋਨਾਂ ਦੇ ਹੈ ਨਹੀਂ, ਨਾ ਮੇਰੀ ਬੇਟੀ ਦੇ ਆ, ਨਾ ਮੇਰੇ ਆ, ਕਿਉਂਕਿ ਸਾਡੇ ਸਾਰੇ ਵਾਲ ਇੱਕੋ ਜਿਹੇ, ਸਾਰੇ ਗੁੱਤ 'ਚ ਆ ਜਾਂਦੇ ਆ, ਠੀਕ ਆ। ਇੱਥੋਂ ਬਿਲਕੁਲ ਛੋਟੇ ਵਾਲ ਹੈ ਨਹੀਂ ਗੇ। ਮੇਰੀ ਬੇਟੀ ਦੇ ਪਹਿਲਾਂ ਸੀਗੇ, ਪਰ ਹੁਣ ਇਹ ਚੀਜ਼ ਆ ਜਿਹੜੀ ਹੱਲ ਹੋ ਗਈ ਆ। ਅਤੇ ਇੱਕ ਤਾਂ ਉਹਨੂੰ ਮੈਂ ਲੱਸੀ ਨਾਲ ਨਵ੍ਹਾਉਣੀ ਕਦੇ ਕਦੇ, ਤੁਸੀਂ ਆਪਦੀਆਂ, ਠੀਕ ਆ, ਲੱਸੀ ਨਾਲ ਨਵ੍ਹਾਇਆ ਕਰੋ ਕਦੇ ਕਦੇ। ਆਏਂ ਨਹੀਂ ਵੀ ਕਹਿੰਦੇ ਵੀ ਤੁਸੀਂ ਚੱਲ ਨਹੀਂ ਤੁਹਾਨੂੰ ਵਧੀਆ ਲੱਗਦੀ ਤਾਂ ਕਦੇ ਕਦੇ ਜ਼ਰੂਰ ਨਵ੍ਹਾਇਆ ਕਰੋ। ਫਿਰ ਦੇਖਿਓ ਤੁਸੀਂ ਵਾਲ ਲੱਸੀ ਨਾਲ ਨਵ੍ਹਾਉਣ ਦੇ ਅਤੇ ਸ਼ੈਂਪੂ ਨਾਲ ਨਵ੍ਹਾਉਣ ਦੇ ਵਾਲਾਂ ਦਾ ਫਰਕ ਦੇਖਿਓ ਤੁਸੀਂ ਕਿੰਨਾ ਫਰਕ ਪੈਂਦਾ, ਠੀਕ ਆ। ਫਿਰ ਦੂਸਰੀ ਚੀਜ਼, ਇੱਕ ਦਹੀਂ ਦਾ ਪੈਕ ਲਗਾਉਣਾ ਸ਼ੁਰੂ ਕਰੋ। ਦਹੀਂ ਮਤਲਬ ਦਹੀਂ ਲੈ ਲੈਂਦੇ ਅਸੀਂ ਜਦੋਂ ਹਰ ਹਫਤੇ ਲਾਉਣੀ ਹੈ, ਮਤਲਬ ਜਿੰਨੇ ਵਾਰੀ ਵੀ, ਜੇ ਹਫਤੇ 'ਚ ਦੋ ਵਾਰੀ ਨਵ੍ਹਾਉਣੀ ਹੈ ਤਾਂ ਮੈਂ ਦੋਵੇਂ ਵਾਰੀ ਉਹਦੇ ਸਿਰ 'ਤੇ ਲਾਉਣੀ ਆ ਦਹੀਂ, ਅਤੇ ਵਿੱਚ ਥੋੜ੍ਹੀ ਜਿਹੀ ਐਲੋਵੀਰਾ ਜੈਲ ਪਾ ਕੇ ਅਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਕੇ, ਥੋੜ੍ਹਾ ਜਿਹਾ ਨਿੰਬੂ ਪਾ ਕੇ, ਠੀਕ ਆ। ਤਿੰਨੇ ਚਾਰੇ ਚੀਜ਼ਾਂ, ਤੇਲ ਜਿਹੜਾ ਵੀ ਮਤਲਬ ਅਸੀਂ ਤਾਂ ਇੱਕ ਆਦੀਵਾਸੀ ਆਇਲ ਘਰੇ ਹੀ ਬਣਾਇਆ ਹੋਇਆ, ਉਹਦੀ ਵੀਡੀਓ ਆਪਣੇ ਚੈਨਲ 'ਤੇ ਅਪਲੋਡ ਹੋਈ ਆ, ਅਸੀਂ ਉਹ ਮਿਕਸ ਕਰਦੇ ਹਾਂ। ਜੇਕਰ ਤੁਸੀਂ ਮਤਲਬ ਕੋਈ ਹੋਰ ਤੇਲ, ਜਿਹੜਾ ਵੀ ਤੇਲ ਲਾਉਂਦੇ ਹੋ, ਉਹ ਦਹੀਂ ਦੇ ਵਿੱਚ ਪਾ ਕੇ ਆਪਦੇ ਸਿਰ 'ਤੇ ਲਗਾ ਸਕਦੇ। ਜੇ ਸਰ੍ਹੋਂ ਦਾ, ਨਾਰੀਅਲ ਦਾ ਮਤਲਬ ਜਾਂ ਔਲੇ ਦਾ, ਜਿਹੜਾ ਵੀ ਤੇਲ ਤੁਸੀਂ ਯੂਜ਼ ਕਰਦੇ, ਉਹ ਵਿੱਚ ਥੋੜ੍ਹਾ ਜਿਹਾ ਉਹ ਮਿਲਾ ਕੇ ਹਰ ਹਫਤੇ ਜੇ ਜਾਂ ਦੂਜੇ ਤੀਜੇ ਦਿਨ ਜਦੋਂ ਵੀ ਤੁਸੀਂ ਨਹਾਉਣੇ ਆ, 1 ਘੰਟਾ 1.5 ਘੰਟਾ ਪਹਿਲਾਂ ਤੇਲ ਦੀ ਮਸਾਜ ਆ ਜਿਹੜੀ ਉਹ ਦਹੀਂ ਵਾਲੇ ਪੈਕ ਦੀ ਜ਼ਰੂਰ ਕਰਿਆ ਕਰੋ। ਇਹਦੇ ਨਾਲ ਵਾਲ ਝੜਨੇ ਬਿਲਕੁਲ ਬੰਦ ਹੋ ਜਾਂਦੇ ਆ ਹੌਲੀ ਹੌਲੀ, ਠੀਕ ਆ। ਵੱਧਦੇ ਤਾਂ ਨਹੀਂ ਪਰ ਝੜਨੇ ਬੰਦ ਹੋ ਜਾਂਦੇ ਆ। ਅੱਜ ਆਪਾਂ ਤੁਹਾਨੂੰ ਜਿਹੜੀ ਚੀਜ਼ ਦੱਸਾਂਗੇ ਉਹਦੇ ਨਾਲ ਵਾਲ ਵਧਣਗੇ ਵੀ ਅਤੇ ਝੜਨੇ ਤਾਂ ਬਿਲਕੁਲ ਹੀ ਬੰਦ ਹੋ ਜਾਣਗੇ। ਤੁਹਾਨੂੰ ਐਂ ਨਹੀਂ ਪਤਾ ਲੱਗੂ, ਤੁਹਾਡੀ ਕੰਘੀ 'ਚ ਵਾਲ ਆਉਣੋਂ ਹਟ ਜਾਣਗੇ। ਇੱਕ ਮਹੀਨੇ ਤੋਂ ਬਾਅਦ ਤੁਹਾਨੂੰ ਆਪਣੇ ਆਪ ਤੁਹਾਡਾ ਕੰਘਾ ਦੱਸੂਗਾ ਵੀ ਹਾਂ, ਤੁਹਾਡੀ ਇਹ ਚੀਜ਼ ਜਿਹੜੀ ਆ ਯੂਜ਼ ਕਰਨ ਨਾਲ ਅਸਰ ਆ ਜਿਹੜਾ ਹੋ ਰਿਹਾ, ਠੀਕ ਆ। ਇਹ ਚੀਜ਼ ਜਿਹੜੀ ਹੈਗੀ ਆ ਹੁਣ ਤੁਸੀਂ ਨੋਟ ਕਰ ਲਓ, ਚਾਹੇ ਤੁਸੀਂ ਕਾਪੀ 'ਤੇ ਲਿਖ ਲਓ, ਚਾਹੇ ਤੁਸੀਂ ਆਪਦੇ ਮਤਲਬ ਕਿਸੇ ਵੀ ਜਾਂ ਆਪਦੇ ਦਿਮਾਗ 'ਚ ਇਹ ਚੀਜ਼ ਨੂੰ ਬਿਠਾ ਲਓ ਵੀ ਇਹ ਚੀਜ਼ ਆ ਜਿਹੜੀ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਕੀ ਕਰਨਾ, ਗੰਢੇ ਤਾਂ ਸਾਰਿਆਂ ਦੇ ਘਰਾਂ 'ਚ ਹੁੰਦੇ ਹੀ ਆ, ਠੀਕ ਆ। ਪਿਆਜ਼ ਯਾਨੀ ਕਿ ਓਨੀਅਨ ਹਰ ਇੱਕ ਦੇ ਘਰ ਵਿੱਚ ਹੁੰਦਾ। ਇੱਕ ਤੁਸੀਂ ਵੱਡਾ ਸਾਰਾ ਇੰਨਾ ਵੱਡਾ ਲੈਣਾ, ਕਿਉਂਕਿ ਉਹਦੇ 'ਚੋਂ ਆਪਾਂ ਰਸ ਕੱਢਣਾ। ਜੇ ਛੋਟੇ ਆ ਤਾਂ ਤੁਸੀਂ ਦੋ ਲੈ ਲਓ, ਠੀਕ ਹੈ। ਇੱਕ ਗੰਢਾ ਲੈ ਲੈਣਾ ਅਤੇ ਥੋੜ੍ਹਾ ਜਿਹਾ ਇੰਨਾ ਸਾਰਾ ਅਦਰਕ ਲੈ ਲੈਣਾ, ਜਿੰਜਰ ਜਿਹਨੂੰ ਬੋਲਦੇ ਆ, ਠੀਕ ਆ। ਅਦਰਕ ਲੈ ਲੈਣਾ। ਅਦਰਕ ਜਿਹੜਾ ਕੀ ਆ ਤੁਸੀਂ ਵੀ ਆਮ ਹੀ ਮਿਲ ਹੀ ਜਾਂਦਾ ਆਪਣੇ, ਹੁੰਦਾ ਹੀ ਆ ਘਰਾਂ 'ਚ। ਇਹ ਚੀਜ਼ਾਂ ਵੇਸਟ ਨਹੀਂ ਜਾਣਗੀਆਂ, ਮੈਂ ਤੁਹਾਨੂੰ ਦੱਸੂੰਗੀ। ਇਹ ਚੀਜ਼ਾਂ ਐ ਨਹੀਂ ਵੀ ਆਪਾਂ ਨੂੰ ਬਾਅਦ 'ਚ ਸੁੱਟਣੀਆਂ ਪੈਣਗੀਆਂ, ਠੀਕ ਆ। ਇਹ ਚੀਜ਼ਾਂ ਆਪਾਂ ਯੂਜ਼ ਬਾਅਦ 'ਚੋਂ ਵੀ ਕਰ ਸਕਦੇ ਹਾਂ ਨਾਲ, ਠੀਕ ਆ। ਜਿਵੇਂ ਹੁਣ ਆਪਾਂ ਗੰਢਾ ਲੈ ਲਿਆ। ਗੰਢੇ ਨੂੰ ਤੁਸੀਂ ਕੀ ਕਰਨਾ, ਜਾਂ ਤਾਂ ਤੁਸੀਂ ਬਰੀਕ ਬਰੀਕ ਕੱਟ ਕੇ ਮਿਕਸੀ 'ਚ ਗ੍ਰਾਈਂਡ ਕਰ ਲਓ, ਜਾਂ ਫਿਰ ਤੁਸੀਂ ਅਸੀਂ ਕੱਦੂਕਸ ਹੀ ਕਰ ਦਿੰਦੇ ਹਾਂ। ਗੰਢੇ ਨੂੰ ਕੱਦੂਕਸ ਕਰਦੇ ਹਾਂ ਨਾ ਜਦੋਂ, ਤਾਂ ਉਹਨੂੰ ਐਂ ਕੱਪੜੇ 'ਚ ਪਾ ਕੇ ਨਿਚੋੜ ਦਿੰਦੇ ਹਾਂ, ਉਹਦਾ ਜਿਹੜਾ ਰਸ ਨਿਕਲ ਆਉਂਦਾ ਅਤੇ ਜਿਹੜਾ ਉਹ ਵਾਲੀ ਚੀਜ਼ ਹੁੰਦੀ ਆ ਉਹਨੂੰ ਆਪਾਂ ਬਾਅਦ 'ਚੋਂ ਤੜਕੇ ਯੂਜ਼ ਕਰ ਸਕਦੇ ਹਾਂ। ਸਬਜ਼ੀ 'ਚ ਆਪਾਂ ਡੇਲੀ ਪਾਉਣਾ ਹੀ ਹੁੰਦਾ ਗੰਢਾ, ਤਾਂ ਉਹ ਵਾਲੀ ਯੂਜ਼ ਕਰਦੇ ਹਾਂ, ਠੀਕ ਆ। ਐਵੇਂ ਤੁਸੀਂ ਅਦਰਕ ਲੈਣਾ, ਅਦਰਕ ਨੂੰ ਕੱਦੂਕਸ ਕਰਨਾ। ਅਦਰਕ ਥੋੜ੍ਹਾ ਜਿਹਾ ਗੰਢੇ ਨਾਲੋਂ ਜ਼ਿਆਦਾ ਲੈਣਾ ਪੈਣਾ, ਕਿਉਂਕਿ ਨਾ ਅਦਰਕ ਜੋ ਰਸ ਆ ਜਿਹੜਾ ਬਹੁਤ ਥੋੜ੍ਹਾ ਨਿਕਲਦਾ ਹੁੰਦਾ, ਤਾਂ ਇਸ ਕਰਕੇ ਅਦਰਕ ਥੋੜ੍ਹਾ ਜਿਹਾ ਜ਼ਿਆਦਾ ਹੀ ਲੈ ਲਿਓ। ਅਦਰਕ ਜਿਹੜਾ ਇੰਨਾ ਸਾਰਾ ਅਦਰਕ ਲੈ ਕੇ ਤੁਸੀਂ ਉਹਨੂੰ ਕੱਦੂਕਸ ਕਰ ਲਿਓ। ਜੇ ਮਿਕਸੀ 'ਚ ਗ੍ਰਾਈਂਡ ਕਰਨਾ ਤੁਸੀਂ ਮਿਕਸੀ 'ਚ ਕਰ ਸਕਦੇ ਹੋ, ਠੀਕ ਆ। ਤਾਂ ਕੱਦੂਕਸ ਕਰਕੇ ਜਾਂ ਗ੍ਰਾਈਂਡ ਕਰਕੇ ਉਹਦਾ ਰਸ ਆ ਜਿਹੜਾ ਕੱਪੜੇ ਨਾਲ ਹੀ ਕੱਢ ਲਓ, ਠੀਕ ਆ। ਦੋਨਾਂ ਦੇ ਦੋ ਦੋ ਚਮਚੇ ਲੈਣੇ ਆ, ਅਦਰਕ ਦਾ ਅਤੇ ਗੰਢੇ ਦਾ, ਦੋਨਾਂ ਦੇ ਲੈਣੇ ਆ ਦੋ ਦੋ ਚਮਚੇ, ਠੀਕ ਆ। ਇਹ ਯਾਦ ਕਰ ਲਓ, ਯਾਦ ਰੱਖ ਲਿਓ ਤੁਸੀਂ, ਜਾਂ ਫਿਰ ਤੁਸੀਂ ਕਾਪੀ 'ਤੇ ਲਿਖ ਲਓ ਆਪਦੀ 'ਤੇ। ਤਾਂ ਇਹ ਚੀਜ਼ ਆ ਜਿਹੜੀ ਅੱਜ ਤੁਹਾਨੂੰ ਦੱਸਣ ਲੱਗੇ ਆ ਆਪਾਂ, ਤੁਸੀਂ ਫਿਰ ਇਹਦਾ ਰਿਜ਼ਲਟ ਤਾਂ 100% ਆ, 100% ਆ ਰਿਜ਼ਲਟ, ਠੀਕ ਆ। ਅਤੇ ਇਹ ਤੁਸੀਂ ਦੋਨੇ ਚੀਜ਼ਾਂ ਨੂੰ ਲੈ ਲੈਣਾ, ਦੋਨਾਂ ਦੇ ਦੋ ਦੋ ਚਮਚੇ ਲੈ ਲੈਣੇ ਆ। ਅਦਰਕ ਦਾ ਵੀ ਆਪਾਂ ਬਾਅਦ 'ਚੋਂ ਸਬਜ਼ੀ 'ਚ ਯੂਜ਼ ਜਿਹੜਾ ਕਰਨਾ ਹੀ ਹੁੰਦਾ ਡੇਲੀ, ਤਾਂ ਉਹਦੇ 'ਚ ਆਪਾਂ ਪਾ ਸਕਦੇ ਹਾਂ, ਠੀਕ ਆ। ਸਿੱਟਣ ਦੀ ਕੋਈ ਲੋੜ ਨਹੀਂ ਹੈਗੀ ਜਿਹੜਾ ਅਦਰਕ ਆਪਾਂ ਪਾਣੀ ਕੱਢਿਆ ਹੋਊਗਾ ਜਦੋਂ ਆਪਾਂ, ਕਿਉਂਕਿ ਕੁੱਟ ਕੇ ਆਪਾਂ ਮਿਕਸ ਗ੍ਰਾਈਂਡ ਕਰਕੇ ਪਾਉਣੀ ਆ ਨਾ ਆਪਣੀ ਸਬਜ਼ੀ, ਤਾਂ ਉਵੇਂ ਇਹਨੂੰ ਯੂਜ਼ ਕਰ ਲਓ। ਉਹਨੂੰ ਤੁਸੀਂ ਇੱਕ ਕੌਲੀ 'ਚ ਪਾ ਲੈਣਾ, ਦੋਨਾਂ ਦੇ ਦੋ ਦੋ ਚਮਚੇ ਹੀ ਲੈਣੇ ਆ ਤੁਸੀਂ, ਜ਼ਿਆਦਾ ਨਹੀਂ ਲੈਣਾ ਗਾ। ਹੁਣ ਕੀ ਕਰਨਾ, ਇੱਕ ਕੌਲੀ 'ਚ ਜਦੋਂ ਆਪਾਂ ਦੋਨਾਂ ਦੇ ਦੋ ਦੋ ਚਮਚੇ ਪਾ ਲਏ ਤਾਂ ਉਹਨਾਂ ਨੂੰ ਸਿੱਧਾ ਆਪਣੇ ਵਾਲਾਂ 'ਤੇ ਯੂਜ਼ ਨਹੀਂ ਕਰਨਾ। ਉਹਦੇ 'ਚ ਕੀ ਕਰਨਾ, ਜਾਂ ਤਾਂ ਤੁਸੀਂ ਥੋੜ੍ਹਾ ਜਿਹਾ ਗੁਲਾਬ ਜਲ ਐਡ ਕਰ ਲਓ। ਜੇ ਤੁਹਾਡੇ ਕੋਲ ਗੁਲਾਬ ਜਲ ਨਹੀਂ ਹੈਗਾ ਤਾਂ ਥੋੜ੍ਹਾ ਜਿਹਾ ਤੁਸੀਂ ਉਹ 'ਚ ਪਾਣੀ, ਸਿੰਪਲ ਪਾਣੀ ਜਿਹੜਾ ਆਪਣੇ ਘਰਾਂ 'ਚ ਟੂਟੀਆਂ 'ਚ ਆਉਂਦਾ, ਘੜੇ 'ਚ ਜੋ ਵੀ ਜਿਵੇਂ ਦਾ ਵੀ ਪਾਣੀ ਹੈਗਾ, ਤੁਸੀਂ ਉਹ ਯੂਜ਼ ਕਰ ਲਓ, 2 ਤੋਂ 2.5 ਚਮਚੇ, ਠੀਕ ਆ। ਦੋ ਦੋ ਚਮਚੇ ਉਹਨਾਂ ਦੇ ਲੈ ਕੇ 2 ਤੋਂ 3 ਚਮਚੇ ਤੁਸੀਂ ਪਾਣੀ ਦੇ ਜਾਂ ਗੁਲਾਬ ਜਲ ਦੇ ਯੂਜ਼ ਕਰਨੇ ਆ। ਦੋਨੇ ਚੀਜ਼ਾਂ ਇਕੱਲੀਆਂ ਨਹੀਂ ਯੂਜ਼ ਕਰਨੀਆਂ, ਇਹ ਤੁਸੀਂ ਧਿਆਨ ਰੱਖਣਾ ਖਾਸ ਕਰਕੇ, ਠੀਕ ਆ। ਜਦੋਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਿਆ, ਮਿਕਸ ਕਰਕੇ ਤੁਸੀਂ ਇੱਕ ਕਾਟਨ ਦਾ ਐ ਲੈਣੀ, ਕਾਟਨ ਨੂੰ ਇੱਕ ਜਦੋਂ ਕਾਟਨ ਨੂੰ ਇੱਕ ਬਾਊਲ ਦੀ ਤਰ੍ਹਾਂ ਨਾ ਗੋਲ ਗੋਲ ਬਣਾ ਲੈਣਾ, ਠੀਕ ਆ। ਐਵੇਂ ਥੋੜ੍ਹੀ ਜਿਹੀ ਕਾਟਨ ਲੈ ਕੇ ਬਾਊਲ ਦੀ ਤਰ੍ਹਾਂ ਬਣਾ ਲਈ। ਜਦੋਂ ਬਣਾ ਕੇ ਤੁਸੀਂ ਕੀ ਕਰਨੀ ਆ, ਵਾਲਾਂ ਦੀ ਜਦੋਂ ਆਪਾਂ ਨਹਾਉਣਾ, ਜਿਸ ਦਿਨ ਹਫ਼ਤੇ ਤੋਂ ਨਹਾਉਣੇ ਆ, ਚੌਥੇ ਦਿਨੋਂ ਨਹਾਉਣੇ ਆ, ਪੰਜਵੇਂ ਦਿਨੋਂ ਨਹਾਉਣੇ ਆ, ਜਿੰਨੇ ਵੀ ਦਿਨਾਂ ਤੋਂ ਨਹਾਉਣੇ ਆ, ਤੁਸੀਂ 1 ਤੋਂ 2 ਘੰਟੇ ਪਹਿਲਾਂ, ਨਹਾਉਣ ਤੋਂ 2 ਘੰਟੇ ਪਹਿਲਾਂ ਤੁਸੀਂ ਕੀ ਕਰਨਾ, ਵਾਲਾਂ ਨੂੰ ਨਾ ਐਵੇਂ ਖੋਲ੍ਹ ਕੇ ਅਤੇ ਜਿਹੜੀਆਂ ਆਹ ਰੂਟਸ ਆ ਨਾ, ਰੂਟਸ ਦੇ ਵਿੱਚ ਕਾਟਨ ਨਾਲ ਐਵੇਂ ਐਵੇਂ ਕਰਕੇ ਲਾਉਣਾ ਐਵੇਂ, ਠੀਕ ਆ। ਜਿਸ ਦਿਨ ਹੁਣ ਅਸੀਂ ਲਗਾਇਆ, ਮੈਂ ਉਸ ਦਿਨ ਤੁਹਾਨੂੰ ਉਹ ਵੀਡੀਓ ਵੀ ਦੇ ਦੂੰਗੀ, ਪਰ ਅੱਜ ਮੇਰੇ ਧਿਆਨ 'ਚ ਆ ਗਈ ਤਾਂ ਮੈਨੂੰ ਕਈਆਂ ਦਿਨਾਂ ਦੀ ਸੀਗੀ, ਪਰ ਮੈਂ ਜਦੋਂ ਉਹਦੇ ਲਗਾਉਣੀ ਆ ਉਦੋਂ ਮੇਰੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਵੀ ਸੰਡੇ ਨੂੰ ਜ਼ਿਆਦਾਤਰ ਮੈਂ ਉਹਨੂੰ ਸਿਰ ਨਵਾਉਣੀ ਆ ਸੰਡੇ ਨੂੰ, ਤਾਂ ਸੰਡੇ ਇੰਨਾ ਜ਼ਿਆਦਾ ਬਿਜੀ ਹੁੰਦਾ ਕਿਉਂਕਿ ਉਸ ਦਿਨ ਸਾਰੇ ਘਰੇ ਹੁੰਦੇ ਆ, ਤਾਂ ਉਸ ਦਿਨ ਮੇਰੇ ਕੋਲ ਇੰਨਾ ਬਸ ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ। ਅਤੇ ਤੁਸੀਂ ਕੀ ਕਰਨਾ, ਬਸ ਉਵੇਂ ਕਾਟਨ ਨੂੰ ਉਹਦੇ ਵਿੱਚ ਕੌਲੀ ਦੇ ਵਿੱਚ ਜਦੋਂ ਪਾਵਾਂਗੇ ਆਪਾਂ ਉਹ ਵਾਲਾ ਮਿਕਸਚਰ ਆ ਜਿਹੜਾ, ਉਹਦੇ ਵਿੱਚ ਐਂ ਡਬੋ ਡਬੋ ਕੇ ਕਾਟਨ ਨੂੰ ਤਾਂ ਤੁਸੀਂ ਆਪਦੀਆਂ ਜੜ੍ਹਾਂ 'ਚ ਲਾਉਣਾ, ਠੀਕ ਹੈ। ਐਵੇਂ ਐਵੇਂ ਵਾਲਾਂ 'ਤੇ ਲਗਾਉਣਾ ਨਹੀਂ ਹੈਗਾ, ਵਾਲਾਂ ਦੇ ਉੱਪਰ ਨਹੀਂ ਲਗਾਉਣਾ, ਤੁਸੀਂ ਐਵੇਂ ਜੜ੍ਹਾਂ 'ਚ ਐਵੇਂ ਰੂਟਸ ਦੇ ਐਵੇਂ ਵਿਰਲਾਂ ਪਾ ਪਾ ਕੇ ਐਵੇਂ ਵਿੱਚ ਵਿੱਚ ਐਵੇਂ ਕਰ ਕਰਕੇ ਲਗਾਉਣਾ। ਜਦੋਂ ਆਪਾਂ ਸਾਰੇ ਵਾਲਾਂ 'ਚ ਲਗਾ ਲਿਆ, ਉੱਪਰ ਨਹੀਂ ਲਗਾਉਣਾ ਤੁਸੀਂ, ਠੀਕ ਆ।
ਤਾਂ ਉਸ ਤੋਂ ਬਾਅਦ ਤੁਸੀਂ ਵਾਲਾਂ ਦਾ ਜਿਹੜਾ ਜੂੜਾ ਬਣਾ ਲਓ। ਜੇ ਉੱਪਰ ਕੱਪੜਾ ਬੰਨ੍ਹਣਾ ਤਾਂ ਕੱਪੜਾ ਬੰਨ੍ਹ ਲਓ, ਜੇ ਤੁਸੀਂ ਨਹੀਂ ਬੰਨ੍ਹਣਾ ਤਾਂ ਤੁਸੀਂ ਉਵੇਂ ਛੱਡ ਦਿਓ। ਉਸ ਤੋਂ 1.5 ਤੋਂ 2 ਘੰਟੇ ਦਾ ਰੱਖਣਾ ਹੀ ਰੱਖਣਾ, ਠੀਕ ਆ। ਤੇ 1 ਘੰਟੇ ਤੋਂ ਵੱਧ ਰੱਖਣਾ, 1.5-2 ਘੰਟੇ ਰੱਖ ਕੇ ਉਸ ਤੋਂ ਬਾਅਦ ਤੁਸੀਂ ਜਿਹੜੇ ਵੀ ਨੋਰਮਲ ਸ਼ੈਂਪੂ ਨਾਲ, ਜਿਹੜੇ ਨਾਲ ਵੀ ਤੁਸੀਂ ਜਿਵੇਂ ਵੀ ਆਪਦੇ ਹੇਅਰ ਵਾਸ਼ ਕਰਦੇ ਹੋ, ਉਵੇਂ ਤੁਸੀਂ ਕਰ ਲਓ। ਤਾਂ ਤੁਸੀਂ ਜਦੋਂ ਮਹੀਨੇ 'ਚ 4 ਵਾਰੀ ਹੋ ਜਾਊਗਾ, ਜੇ ਤੁਸੀਂ ਹਫ਼ਤੇ ਹਫ਼ਤੇ ਤੋਂ ਕਰੋਗੇ। ਜੇ ਹਫ਼ਤੇ ਤੋਂ ਮਤਲਬ ਘੱਟ ਕਰੋਗੇ ਤਾਂ ਚੱਲ 5-6 ਵਾਰੀ ਹੋ ਜਾਊਗਾ, ਠੀਕ ਆ। ਉਸ ਤੋਂ ਬਾਅਦ ਜਦੋਂ ਤੁਸੀਂ ਇੱਕ ਮਹੀਨਾ ਲਗਾਤਾਰ ਇਸ ਚੀਜ਼ ਨੂੰ ਯੂਜ਼ ਕੀਤਾ, ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਇਹ ਚੀਜ਼ ਡੇਲੀ ਨਹੀਂ ਕਰਨੀ। ਤੁਸੀਂ ਕਿਤੇ ਕਹੋ ਵੀ ਛੇਤੀ ਵੱਧ ਜਾਣ ਜਾਂ ਛੇਤੀ ਝੜਨੇ ਬੰਦ ਹੋ ਜਾਣ, ਡੇਲੀ ਇਹ ਚੀਜ਼ ਨੂੰ ਨਹੀਂ ਯੂਜ਼ ਕਰਨਾ। 4-5 ਦਿਨਾਂ 'ਚ, ਹਫ਼ਤੇ ਕੁ ਦੋ ਵਾਰੀ ਕਰ ਸਕਦੇ ਹੋ ਤੁਸੀਂ, ਠੀਕ ਆ। ਹਫ਼ਤੇ 'ਚ ਦੋ ਵਾਰੀ ਕਰ ਸਕਦੇ ਹੋ ਜਾਂ ਹਫ਼ਤੇ 'ਚੋਂ ਕਰ ਲਓ, ਜਦੋਂ ਵੀ ਤੁਸੀਂ ਸਿਰ ਧੋਵੋ। ਤਾਂ ਉਹਨੂੰ ਤੁਸੀਂ ਯੂਜ਼ ਕਰ ਲਿਆ ਜਦੋਂ, ਤੇ ਜਦੋਂ ਤੁਹਾਨੂੰ ਮਤਲਬ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏ, ਜਿਵੇਂ 2 ਤੋਂ 3 ਮਹੀਨੇ ਤੁਸੀਂ ਮਿਲ ਗਿਆ, ਤੁਹਾਨੂੰ ਲੱਗਿਆ ਵੀ ਸਾਡੇ ਵਾਲਾਂ ਦੀ ਗਰੋਥ ਹੈ ਜਿਹੜੀ ਓਨੀ ਕੁ ਹੋ ਗਈ ਜਿੰਨੀ ਸਾਨੂੰ ਚਾਹੀਦੀ ਸੀਗੀ, ਤਾਂ ਤੁਸੀਂ ਉਸ ਚੀਜ਼ ਨੂੰ ਬੰਦ ਕਰ ਦੇਣਾ। ਇਹ ਨਹੀਂ ਵੀ ਤੁਸੀਂ ਹਾਂਜੀ ਵਾਲ ਆ ਜਿਹੜੇ ਨੀਚੇ ਪੈਰਾਂ ਤੱਕ ਲੈ ਕੇ ਜਾਣੇ ਆ, ਕਿਉਂਕਿ ਵਾਲ ਬਹੁਤ ਜ਼ਿਆਦਾ ਵੱਧਦੇ ਇਸ ਚੀਜ਼ ਨਾਲ। ਮੈਂ ਖੁਦ ਇਹ ਚੀਜ਼ ਅਪਣਾਈ ਹੋਈ ਆ ਤੇ ਖੁਦ ਇਸ ਚੀਜ਼ ਦਾ ਰਿਜ਼ਲਟ ਆ ਜਿਹੜਾ ਸਾਨੂੰ ਮਿਲਿਆ ਹੋਇਆ, ਤਾਂ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਤੁਸੀਂ ਅਪਣਾ ਕੇ ਤੁਹਾਨੂੰ ਇੱਕ ਮਹੀਨੇ ਬਾਅਦ ਤੁਹਾਡੀ ਕੰਘੀ ਦੱਸੂਗੀ ਤੁਹਾਨੂੰ ਵੀ ਤੁਹਾਡੇ ਵਾਲ ਝੜਨੋਂ ਬੰਦ। ਜਿਹੜੇ ਆ ਛੋਟੇ ਛੋਟੇ ਵਾਲ ਹੁੰਦੇ ਨੇ, ਇਹ ਤੁਹਾਡੇ ਜਿਹੜੇ ਉੱਪਰ ਵਾਲਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ ਇੱਕ ਮਹੀਨੇ ਦੇ ਵਿੱਚ, ਠੀਕ ਆ। ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ ਇਹਦਾ, ਕੋਈ ਵੱਡੀ ਚੀਜ਼ ਨਹੀਂ ਹੈਗੀ। ਆਮ ਆਪਣੇ ਘਰ 'ਚ ਗੰਢਾ ਤੇ ਅਦਰਕ ਦੋਨੇ ਚੀਜ਼ਾਂ ਹੁੰਦੀਆਂ, ਜਿੰਜਰ ਤੇ ਓਨੀਅਨ, ਪਿਆਜ਼, ਠੀਕ ਆ, ਦੋਨੇ ਚੀਜ਼ਾਂ ਹੁੰਦੀਆਂ ਹੀ ਆ, ਕੋਈ ਹੋਰ ਚੀਜ਼ ਨਹੀਂ। ਗੁਲਾਬ ਜਲ ਚੱਲ ਤੁਹਾਡੇ ਨਹੀਂ ਹੈਗਾ ਤਾਂ ਤੁਸੀਂ ਪਾਣੀ ਪਾ ਕੇ ਯੂਜ਼ ਕਰ ਲਿਆ ਕਰੋ, ਠੀਕ ਆ। ਤੇ ਪਰ ਕੱਲੀਆਂ ਨਾ ਕਰਿਓ, ਇਹ ਪਲੀਜ਼ ਰਿਕੁਐਸਟ ਆ ਤੁਹਾਡੇ, ਕੱਲੀਆਂ ਦੋਨੇ ਚੀਜ਼ਾਂ ਨਹੀਂ ਕਰਨੀਆਂ ਤਾਂ ਤੁਸੀਂ ਵਾਲਾਂ ਦੀਆਂ ਜੜ੍ਹਾਂ 'ਚ ਹੀ ਬਸ ਲਗਾਉਣਾ। ਇਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਕਿਵੇਂ ਲਗਾਉਣਾ ਤੇ ਕਿਵੇਂ ਆਪਾਂ ਉਸ ਤੋਂ ਬਾਅਦ ਹੇਅਰ ਆ ਜਿਹੜੇ ਆਪਣੇ ਵਾਸ਼ ਕਰਨੇ ਆ। ਤੇ ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਜਦੋਂ ਮਿਲੂਗਾ, ਫਿਰ ਤੁਸੀਂ ਆਪ ਹੀ ਦੱਸਿਓ ਵੀ ਰਿਜ਼ਲਟ ਕਿਵੇਂ ਦਾ ਮਿਲਿਆ, ਠੀਕ ਆ, ਕਮੈਂਟਾਂ 'ਚ। ਤੇ ਇਸ ਚੀਜ਼ ਨੂੰ ਅਪਣਾ ਕੇ ਜ਼ਰੂਰ ਦੇਖਿਓ, ਬਸ ਇਸ ਚੀਜ਼ ਦਾ ਇਹ ਆ ਤੁਹਾਨੂੰ ਵੀ ਅਪਣਾ ਕੇ ਜ਼ਰੂਰ ਦੇਖਿਓ, ਠੀਕ ਆ। ਤੇ ਫਿਰ ਤੁਸੀਂ ਆਪਣੇ ਆਪ ਰਿਜ਼ਲਟ ਮੈਨੂੰ ਦੱਸਿਓ, ਠੀਕ ਆ। ਤੇ ਇਸ ਨੂੰ ਜ਼ਰੂਰ ਅਪਣਾ ਕੇ ਦੇਖਿਓ ਇਸ ਰੈਮਡੀ ਨੂੰ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਜਿਹੜੇ ਸਪੋਰਟ ਕਰਨ ਲਈ ਆਪਣੇ ਚੈਨਲ ਨੂੰ ਤੇ ਆਪਣੀਆਂ ਵੀਡੀਓ ਨੂੰ ਵਾਚ ਕਰਨ ਲਈ। ਓਕੇ ਬਾਏ, ਅੱਜ ਲਈ ਇੰਨਾ ਹੀ ਕਾਫੀ। ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੁੰਦੇ ਹਾਂ।